ਲਓ ਵੀ ਮਿੱਤਰੋ, ਕੱਢ ਲਿਆ ਟਰੈਕਟਰ। ਅੱਜ ਕਰਦੇ ਨਵੇਂ ਵਲੋਗ ਦੀ ਸਟਾਰਟਿੰਗ। ਮੇਕ ਸ਼ੋਰ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਆਪਾਂ ਵੀ ਸਾਰੇ ਜਣੇ ਵਧੀਆ। ਔਰ ਚੱਲੇ, ਤੁਹਾਨੂੰ ਉਦਾਂ ਦੱਸਿਆ ਸੀ ਪਿਛਲੇ ਵਲੋਗ ਦੇ ਵਿੱਚ ਕਿ ਸਪੀਕਰ ਲੱਥ ਗਏ, ਟਰੈਕਟਰ ਚੁੱਕਿਆ ਗਿਆ ਸੀ ਜਦੋਂ। ਹੁਣ ਚੱਲੇ ਆ ਸਪੀਕਰ ਲਵਾਉਣ ਤੇ ਸਪੀਕਰ ਰੱਖ ਲਿਓ ਅਗਲੇ ਪਾਸੇ। ਹੁਣ ਤੁਹਾਨੂੰ ਮਿਲਦੇ ਆ ਉੱਥੇ ਪਹੁੰਚ ਕੇ ਛੰਨੀ ਜਾ ਕੇ। ਚਲੋ ਮਿਲਦੇ ਆ ਉੱਥੇ ਜਾ ਕੇ। ਮਿੱਤਰੋ, ਹੁਣ ਜਾਣ ਡੇ ਘਰ ਨੂੰ ਵਾਪਸੀ, ਸਪੀਕਰ ਲਿਆਂਦੇ ਫਿੱਟ ਕਰਾ, ਹੁਣ ਜਾਣ ਡੇ ਆ ਘਰ ਨੂੰ। ਉਹ ਭੈ ਡੈਕ ਚਲਾ ਕੇ ਵੇਖਣ ਆ, ਤਾਰਾਂ ਤੂਰਾਂ ਤੇ ਲਾਤੀਆਂ ਵਾ। ਉਹ ਕੁੜੀ ਹੈਗੀ ਆ ਤਾਰਾਂ ਤੂਰਾਂ ਦੇ ਉਦੋਂ ਦੇ ਮੁੰਡਾ ਜਿਹਨੇ ਫੜਾਏ ਉਹਨੇ ਮੋਟਰਸਾਈਕਲ ਚਕਾਇਆ ਤੇ ਮਾਮਾ ਸਪੀਕਰ ਵੀ ਥੱਲੇ ਡਿੱਗੇ, ਉਹਨੇ ਤਾਰਾਂ ਤੂਰਾਂ ਵਿੱਚੋਂ ਲੱਥ ਗਈਆਂ। ਜਾਂਦੀ ਗੱਲ ਘਰ ਜਾ ਕੇ ਕੋਈ ਨਹੀਂ ਤਾਰਾਂ ਤੂਰਾਂ ਖੋਲ ਕੇ ਸਪੀਕਰ ਲਾਉਨੇ ਆ, ਫਿਰ ਚੱਲਣਗੇ। ਇਹ ਡੈਕ ਚੱਲਣ ਹੀ ਨਹੀਂ ਡੇ। ਹੁਣ ਘਰੇ ਜਾ ਕੇ ਵੇਖਦੇ ਆ ਆਪੇ ਕੀ ਬਣਦਾ ਕੀ ਜੁੜਦਾ। ਨਿਕਲ ਚੱਲੇ ਹਾਂ ਛੰਨੀਆਂ। ਚਲੋ ਮਿਲਦੇ ਆ ਗਾੜੀ ਹੁਣ ਜਾ ਕੇ, ਪਾਲਕ ਵੱਢਣੀ ਆ, ਮੂਲੀ ਵੀ ਪੁੱਟਣੀ ਨਾਲ। ਮਿੱਤਰੋ, ਆ ਗਏ ਆਪਾਂ ਪਿੰਡ, ਲਵਾ ਕੇ ਸਪੀਕਰ ਫਿੱਟ ਕਰਾ ਕੇ ਤੇ ਆ ਗਏ ਹੁਣ ਆਪਾਂ ਪਿੰਡ। ਲਾ ਲਈਏ ਟਰੈਕਟਰ ਅੰਦਰ, ਫਿਰ ਮਿਲਦੇ ਆ ਤੁਹਾਨੂੰ ਗਾੜੀ ਗਾੜੀ। ਮਿੱਤਰੋ, ਪਾਲਕ ਲਈਏ ਵੱਢ, ਪਾਲਕ ਵੱਢ ਕੇ ਤੇ ਹੁਣ ਪਾਉਂਦੇ ਪੰਡ। ਹੁਣ ਘਰ ਲੈ ਕੇ ਜਾਂਦੇ ਆ, ਘਰ ਜਾ ਕੇ ਰੱਖਾਂਗੇ ਤੇ ਫਿਰ ਮੂਲੀ ਵੀ ਮੂਲੀ ਵੀ ਲਈ ਆ ਉਧਰ ਪੁੱਟ, ਮੂਲੀ ਵੀ ਪਾਵਾਂਗੇ। ਤੱਪੜ ਨਹੀਂ ਲਿਆਂਦਾ, ਚੇਤਾ ਭੁੱਲ ਗਿਆ। ਹੁਣ ਲੈਣ ਚੱਲਿਆ, ਨਾਲ ਪਾਲਕ ਛੱਡ ਉਹਨੇ, ਨਾਲ ਤੱਪੜ ਲਿਆਵਾਂਗੇ, ਫਿਰ ਪਾ ਕੇ ਤੇ ਚੱਲੀਏ ਘਰ ਨੂੰ। ਵੀ ਮਿੱਤਰੋ, ਝੋਟਾ ਲਿਆ ਸਟਾਰਟ ਕਰ। ਵੱਡਾ ਵੀਰ ਚੱਲਿਆ ਟਰਾਲੀ ਕੱਢਣ ਵੱਡੇ ਜੋੜੇ ਗਏ ਦੀ, ਤੇ ਮੈਂ ਲੱਗਾ ਅਜੇ ਮੂਲੀ ਧੋਣ। ਉਹ ਕਹਿੰਦਾ ਮੈਂ ਜਾਣਾ, ਮੈਂ ਚੱਲ ਕੋਈ ਨਹੀਂ, ਮੈਂ ਘਰ ਆ ਬੰਨਾ, ਮੂਲੀ ਧੋਣੀ ਪੈਣੀ, ਤੁਹਾਨੂੰ ਪਤਾ ਉਹ ਵੀ ਜ਼ਰੂਰੀ ਕੰਮ। ਹੁਣ ਧੋਣ ਡੇ ਆ ਮੂਲੀ, ਮੂਲੀ ਧੋ ਕੇ ਵੇਖਾਂ, ਜੇ ਟਾਈਮ ਥੋੜਾ ਲੱਗੇਗਾ ਫਿਰ ਆਪਾਂ ਜਾ ਵੱਜਣਾ ਵੇਖਿਓ ਉੱਥੇ, ਫਿਰ ਆਪਣੇ ਸੱਜਣਾ ਮਿੱਤਰਾਂ ਨੂੰ ਵਿਖਾ ਕੇ ਲਿਆਵਾਂ ਟਰਾਲੀ ਕੱਢਦੇ। ਉਹ ਹੀਰਾ ਵੀਰ ਅਜੇ ਇਕੱਲਾ ਲੱਗਾ ਵਿਚਾਰੇ ਨੇ, ਇਹਨੇ ਗੁੱਸਾ ਕਰ ਜਾਣਾ, ਤੇ ਮੈਨੂੰ ਮੂਲੀ ਧੋਣੀ ਪੈਣੀ ਆ। ਸੋ ਇਸ ਕਰਕੇ ਤਾਂ ਕਰਕੇ ਮਿੱਤਰੋ, ਅੱਜ ਮੂਲੀ ਪਾਲਕ ਦੇ ਵੇਖੀ ਟਾਈਮ ਨਾਲ ਹੁਣ ਲੱਗ ਗਿਆ, ਫਾਟਕ ਫਾਟਕ ਤੇ ਖੜੇ ਹੋਏ ਆ। ਅੱਜ ਮੂਲੀ ਪਾਲਕ ਦੇ ਅੱਧੇ ਘੰਟੇ 'ਚ ਹੀ ਸਾਰਾ ਕੁਝ ਵੇਖ ਗਿਆ, ਬਾਬੇ ਨੇ ਕਿਰਪਾ ਕੀਤੀ। ਹੁਣ ਖਲੋਤੇ ਆ ਫਾਟਕ ਤੇ, ਉੱਥੇ ਮੈਂ ਛੋਟ ਹੀ ਨਹੀਂ ਲਿਆ, ਦਿਮਾਗ ਚੋਂ ਨਿਕਲ ਗਿਆ ਛੋਟ, ਪੀ ਵੀ ਲੈਣਾ ਸੀ। ਬਸ ਹੁਣ ਛੇਤੀ ਛੇਤੀ ਇਹ ਟ੍ਰੇਨ ਤੇ ਚੱਲੀਏ ਘਰ ਨੂੰ, ਚਾਹ ਪਾਣੀ ਪੀਏ ਜਾ ਕੇ। ਵਾਹਿਗੁਰੂ। ਓਹ ਵੇਚ ਕੇ ਪਾਲਕ ਆ ਕੇ ਤੇ ਸੌਂ ਗਏ ਹਾਂ, ਤੇ ਹੁਣ ਫੇਰ ਆ ਕੇ ਵੱਢਣ ਪਾਲਕ। ਮੰਡੀ ਤੇ ਨਹੀਂ ਅੱਜ ਲੈ ਕੇ ਜਾਣੀ, ਸਿਰੇ ਪ੍ਰਭਾਤ ਫੇਰੀ ਆਉਣੀ ਘਰ ਤੇ ਉਹਦੇ ਵਾਸਤੇ ਵੱਢਣ ਨੇ ਅੱਜ ਪਾਲਕ।
ਇੰਨੀ ਅੱਗੇ ਲੈ ਗਏ ਹਾਂ ਪੰਦਰਾਂ ਕਿਲੋ ਵੱਢ ਕੇ, ਘਰ ਦੇ ਕਹਿੰਦੇ ਅਜੇ ਵੀ ਥੋੜੀ ਆ, ਹੋਰ ਲੈ ਆਓ। ਮੈਂ ਚਲੋ ਹੋਰ ਲੈ ਆਉਂਦੇ ਆਪਾਂ, ਕਿਹੜੀ ਕਦੋਂ ਲੈਣ ਜਾਣੀ ਆਪਣੀ ਘਰ ਦੀ ਪਲਕ ਆ। ਤਾਂ ਕਰਕੇ ਹੁਣ ਫੇਰ ਦੋਹਰੇ ਆ ਗਏ ਲੈਣ। ਮੈਨੂੰ ਪਹਿਲਾਂ ਸ਼ਰੋਟ ਲੈਣ ਦਾ ਚੇਤਾ ਭੁੱਲ ਗਿਆ। ਹੁਣ ਆਹ ਨਾਲ ਘਰੋਂ ਕੰਮ ਕਰਾਉਣ ਆਉਂਦੇ ਆ ਹੀ ਲੰਮੇ ਪੈ ਕੇ ਫੋਨ ਚਲਾਉਂਦੇ ਰਹਿੰਦੇ ਬਸ, ਹੋਰ ਕੋਈ ਕੰਮ ਨਹੀਂ ਇਹਨਾਂ ਨੂੰ। ਮਿੱਤਰੋ, ਤੁਹਾਨੂੰ ਦੱਸਿਆ ਸੀ ਕਿ ਅੱਜ ਪਾਠ ਕਰਾਉਣ ਆਇਆ ਪ੍ਰਭਾਤ ਫੇਰੀ ਸੱਦਣੀ ਘਰ, ਮਹਾਰਾਜ ਦਾ ਸਰੂਪ ਲੈ ਕੇ ਆਏ। ਹੁਣ ਇਹ ਮੈਂ ਕਲਿੱਪ ਐਡ ਕਰ ਦਾਂਗਾ ਵਿੱਚ। ਬਾਬਾ ਦੀਪ ਸਿੰਘ ਕਿਰਪਾ ਕਰੇ, ਚੜ੍ਹਦੀ ਕਲਾ ਬਖਸ਼ੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਮਿੱਤਰੋ, ਹੁਣ ਚੱਲੇ ਗਏ ਛੰਨੀ, ਮਹਾਰਾਜ ਦਾ ਸਰੂਪ ਲੈਣ ਤਾਂ ਸੀਗਾ ਘਰ, ਪਾਠ ਹੋ ਗਿਆ ਆਰੰਭ ਤੇ ਹੁਣ ਚੱਲੇ ਸੀਗੇ ਛੰਨੀ। ਨਾਲੇ ਪਕੌੜੇ ਵਰਤਾਉਣੇ ਆ ਸਵੇਰੇ ਤੇ ਨਾਲੇ ਬਿਸਕੁਟ ਵਰਤਾਉਣੇ ਸੀ ਤੇ ਬਿਸਕੁਟ ਲਿਆਂਦੇ ਨਹੀਂ ਸੀ ਤੇ ਹੁਣ ਬਿਸਕੁਟ ਲੈਣ ਚੱਲੇ ਆ। ਚਲੋ ਮਿਲਦੇ ਆ ਗਾੜੀ ਗਾੜੀ। ਮਿੱਤਰੋ, ਨਿਕਲ ਡੈ ਪਏ ਜੇ ਪਕੌੜੇ ਹੁਣ। ਹੁਣ ਪ੍ਰਭਾਤ ਫੇਰੀ ਆਉਂਦੀ ਹੈ, ਫਿਰ ਪਾਠ ਦਾ ਭੋਗ ਪਊਗਾ, ਫਿਰ ਕੀਰਤਨ ਹੋਊਗਾ, ਫਿਰ ਫੇਰ ਵਰਤਾਵਾਂਗੇ ਪ੍ਰਸ਼ਾਦ। ਧੁੰਦ ਨੇ ਗੁਰੂਆ ਅੱਜ ਤੇ ਮੈਂ ਨਾ ਬਾਹਲੀ ਅੱਤ ਕਰਾਤੀ, ਬਹੁਤ ਜ਼ਿਆਦਾ ਧੁੰਦ ਹੋਈ ਪਈ ਅੱਜ, ਬਹੁਤ ਜ਼ਿਆਦਾ, ਹੱਦੋਂ ਪਰੇ ਧੁੰਦ ਹੋਈ ਪਈ, ਹੱਦੋਂ ਪਰੇ। ਅੱਜ ਤੇ ਰਿਕਾਰਡ ਬਣਦਾ ਧੁੰਦ ਨੇ, ਬੜੀ ਧੁੰਦ ਆ, ਬੂਹੇ ਤੱਕ ਧੁੰਦ ਆ ਭੈਣ। ਚਲੋ ਮਿਲਦੇ ਆਂ ਗਾੜੀ ਗਾੜੀ। ਪਾਤੇ ਵੀ ਧਰਤਾ ਜੇ ਪਾਣੀ ਮਿੱਤਰੋ। ਪਕੌੜੇ ਹੁਣ ਕੱਚੇ ਤੇ ਕਰ ਲਏ ਆ, ਹੁਣ ਪੱਕੇ ਬਾਅਦ ਚ ਕਰਾਂਗੇ, ਫਿਰ ਵਰਤਾਵਾਂਗੇ, ਕਿਉਂਕਿ ਇਹ ਸੰਗਤ ਘਰ ਪਹੁੰਚੀ ਨਹੀਂ ਆ ਤੇ ਪਕੌੜੇ ਪਹਿਲਾਂ ਥੋੜੀ ਕੱਢ ਕੇ ਰੱਖ ਛੱਡਣੇ, ਫਿਰ ਠੰਡੇ ਹੋ ਜਾਣੇ ਨਾ। ਜੇ ਦੁਬਾਰਾ ਪੱਕੇ ਕਰਕੇ ਗਰਮ ਕਰੀਏ ਫਿਰ ਤੇਲ ਬੜਾ ਰਹਿੰਦਾ ਵਾ, ਇੱਦਾਂ ਫਿਰ ਤੇਲ ਨਹੀਂ ਨਾ ਰਹਿੰਦਾ ਜੇ ਕੱਚੇ ਕਰ ਲਈਏ ਪਹਿਲਾਂ। ਹੁਣ ਕੱਚੇ ਕੁੱਚੇ ਕਰ ਲਏ ਆ ਤੇ ਹੁਣ ਪੱਕੇ ਕਰਕੇ ਤੇ ਚੱਲ ਸਿੱਧਾ ਹੀ ਵਰਤਾਉਣੇ ਆ ਬਾਅਦ 'ਚ। ਧੁੰਦ ਹੀ ਗੁਰੂਆ ਅੱਜ ਬੜੀ ਆ ਤੇ ਬੰਦੇ ਨੂੰ ਬੰਦਾ ਨੀ ਲੱਭਣ ਡਿਆ। ਘਰਾਂ 'ਚ ਹੀ ਇੰਨੀ ਧੁੰਦ ਲੱਗਣੀ ਤੇ ਬਾਹਰ ਅੱਜ ਬਹੁਤ ਮਾੜਾ ਹਾਲ ਹੋਣਾ। ਸ਼ੁਕਰ ਕਰੋ ਮੈਂ ਮੰਡੀ ਨਹੀਂ ਅੱਜ ਗਿਆ, ਮੰਡੀ ਜਾਂਦਾ ਤੇ ਕੁੰਗੜ ਜਾਣਾ ਸੀ ਅੱਜ ਮੈਂ ਵੀ ਨਾਲ ਹੀ।
ਨਾਮ ਜਪਣ ਨੂੰ ਲਾਈਆ।
ਹਰ ਦਰਸ਼ਨ ਨੂੰ ਅੱਖੀਆਂ ਜੀਭਾਂ ਨਾਮ ਜਪਣ ਨੂੰ ਲਾਈਆ। ਹਰ ਦਰਸ਼ਨ ਨੂੰ ਅੱਖੀਆਂ ਜੀਭਾਂ ਨਾਮ ਜਪਣ ਨੂੰ ਲਾਈਆ।
ਹਰ ਦਰਸ਼ਨ ਨੂੰ।
ਮਿੱਤਰੋ, ਪ੍ਰਭਾਤ ਫੇਰੀ ਤੇ ਹੋ ਕੇ ਚਲ ਗਈ, ਸੰਗਤ ਦੀ ਦਿੱਤੀ ਸੇਵਾ ਕਰ, ਪ੍ਰਸ਼ਾਦ ਦਿੱਤਾ ਜੇ ਵੰਡ। ਚੜ ਗਿਆ ਦਿਨ, ਉਹ ਬਾਬੇ ਵੀ ਜਾਂਦੇ ਰਹੇ। ਇਹ ਹੁਣ ਫੇਰ ਦੁਬਾਰਾ ਕੱਢਣ ਡਿਆ ਘਰਦਿਆਂ ਵਾਸਤੇ, ਕਿਉਂਕਿ ਇਹ ਘਰਦਿਆਂ ਕਿਸੇ ਨੇ ਨਹੀਂ ਖਾਧੇ, ਪ੍ਰਸ਼ਾਦ ਹੀ ਵੰਡਿਆ ਸੀ। ਹੁਣ ਘਰਦਿਆਂ ਤੇ ਪ੍ਰਸ਼ਾਦ ਬਣਾਉਣਾ ਪੈਣਾ ਹੁਣ, ਤਾਂ ਕਰਕੇ। ਮਿੱਤਰੋ, ਆਹ ਵਲੋਗ ਦਾ ਕਰਦੇ ਆਪਾਂ ਇੱਥੇ end. Like, comment, share, subscribe ਕਰਨਾ ਨਾ ਭੁੱਲਿਓ ਸਾਰੇ ਜਣੇ। ਵੱਧ ਤੋਂ ਵੱਧ ਸਪੋਰਟ ਕਰੋ ਮੇਰਾ ਭਰਾ। Okay, bye, tata guys.